ਕਿਤੇ ਸ਼ੋਰਾ ਸਲਾਬ ਦਾ, ਕਿਉਂਕਿ ਬਾਈ ਜੇ ਰੰਗ ਹੈ, ਰੰਗ ਵੀ ਡਿੱਗਣ ਲੱਗ ਜਾਂਦਾ, ਤੇ ਇਹ ਪੱਕਾ ਹੀ ਹੱਲ ਹੋ ਗਿਆ ਨਾ।
ਹਾਂਜੀ ਹਾਂਜੀ ਬਿਲਕੁਲ ਬਾਈ। ਹਾਂਜੀ ਹਾਂਜੀ, ਮਤਲਬ ਅਸੀਂ ਗੋਰਾ ਟਾਇਲ ਵਾਲਿਆਂ ਕੋਲੇ ਗਏ ਸੀ, ਉਹਨਾਂ ਨੂੰ ਜਾ ਕੇ ਬਜਟ ਦੱਸਿਆ ਆਪਦਾ, ਆਪਦੇ ਘਰ ਦੀ ਵੀਡੀਓ ਦਿਖਾਤੀ, ਉਹਨਾਂ ਨੇ ਸਾਨੂੰ ਬਹਿ ਕੇ ਸਮਝਾਤਾ ਯਾਰ ਇੰਨੇ ਕੁ ਪੈਸਿਆਂ 'ਤੇ ਤੁਹਾਡਾ ਸਾਰਾ ਹੀ ਮਸਲਾ ਹੱਲ ਹੋ ਜਾਊ।
ਠੀਕ ਹੈ ਜੀ। ਦੋਸਤੋ, ਇੱਕ ਚੀਜ਼ ਹੈ, ਸਿੰਪਲ ਸੋਬਰ ਕੰਮ ਹੋਇਆ ਹੋਇਆ, ਬਿਲਕੁਲ ਕਲਰ ਮੈਚਿੰਗ ਦੇਖੋ ਕਿੰਨੀ ਸੋਹਣੀ ਹੈ ਟਾਇਲ ਦੀ।
ਹਾਂਜੀ
ਅੰਦਰ ਵੀ ਆਪਾਂ ਤੁਹਾਨੂੰ ਪੂਰੀ ਵੀਡੀਓ 'ਚ ਦਿਖਾਇਆ, ਸਾਰੇ ਘਰ ਦੀ ਪਲਾਨਿੰਗ ਵੀ ਬਹੁਤ ਸੋਹਣੀ ਹੈ। ਇਹ ਉੱਨੀ ਸੌ ਬਿਆਸੀ ਦਾ ਬਣਿਆ ਹੋਇਆ ਘਰ ਹੈ ਤੇ ਕਹਿਣ ਦਾ ਮਤਲਬ ਵੀ ਜਿਹੜੇ ਆਪਾਂ ਟਾਇਲ ਬੱਤੇ ਦੀਆਂ ਛੱਤਾਂ ਹੁੰਦੀਆਂ, ਉਹ ਵੀ ਬਾਈ ਹੋਰਾਂ ਨੇ ਸਾਂਭੀਆਂ ਹੋਈਆਂ, ਉਹ ਵੀ ਬਾਈ ਤੁਸੀਂ ਵੀ ਦੇਖਿਆ ਅੰਦਰ ਰੰਗ ਵਗੈਰਾ ਕਰਕੇ ਬਹੁਤ ਸੋਹਣਾ ਸਾਂਭਿਆ ਹੋਇਆ।
ਹਾਂ ਹਾਂਜੀ ਹਾਂਜੀ ਬਾਈ, ਹਾਂਜੀ ਬਾਈ। ਇੱਕ ਹੋਰ ਗੱਲ ਆ ਬਾਈ ਜੀ, ਜਿੰਨਾ ਵੀ ਮਤਲਬ ਅਸੀਂ ਜਿਹੜਾ ਮਟੀਰੀਅਲ ਇੱਥੋਂ ਸੀਮੈਂਟ ਵਗੈਰਾ ਲੈਂਦੇ ਸੀਗੇ ਨਾ, ਸਾਨੂੰ ਉਹਨਾਂ ਨਾਲ ਦਾ ਕਿਤੋਂ ਮਿਲਿਆ ਨਹੀਂ ਗੋਰਾ ਟਾਇਲ ਨਾਲ ਦਾ।
ਹਾਂਜੀ, ਠੀਕ ਹੈ ਬਾਈ।
ਗੋਰਾ ਟਾਇਲ ਦਾ ਜਿਹੜਾ ਮਟੀਰੀਅਲ ਆ ਨਾ, ਉਹ ਮਿਸਤਰੀ ਵੀ ਸਾਨੂੰ ਇਹ ਕਹਿਣ ਲੱਗੇ ਯਾਰ ਇੱਥੋਂ ਆਪਾਂ ਕਿਤੋਂ ਲੈਂਦੇ ਆ, ਇਸ ਨਾਲੇ ਦਸ ਵੀਹ ਰੁਪਏ ਦਾ ਬੋਰੀ ਦਾ ਰੇਟ ਦਾ ਫਰਕ ਆ, ਔਰ ਉਹ ਚੀਜ਼ ਨਹੀਂ ਹੈਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਯਾਨੀ ਕਿ ਮੇਨ ਚੀਜ਼ ਇਹ ਆ, ਜੇ ਗੋਰਾ ਟਾਇਲ ਦਾ ਆਪਾਂ ਇਹ ਲੈਂਦੇ ਨਾ, ਨਾਲ ਮਟੀਰੀਅਲ ਵੀ ਉੱਥੋਂ ਲੈਣ ਦਾ ਫਾਇਦਾ।
ਤੁਸੀਂ ਜਿਹੜਾ ਨਾਲ ਬਾਈ ਆਉਂਦਾ ਥੱਲੇ ਸੀਮੈਂਟ ਵਗੈਰਾ।
ਸਾਰਾ ਸਾਰਾ ਮਟੀਰੀਅਲ ਜੋ ਵੀ ਹੈਗਾ, ਜੋ ਵੀ ਇਹ ਮਤਲਬ ਇਹਦੇ ਭਰਦੇ ਗਰਾਊਂਡ ਗਰਾਊਂਡ ਜੀ ਵਗੈਰਾ, ਟੋਟਲ ਸਾਰਾ ਉੱਥੇ ਲੈ ਕੇ ਆਏ ਆ ਔਰ ਉਹਨਾਂ ਦੇ ਮਾਰਕੇ ਦਾ ਲੈ ਕੇ ਆਏ, ਯਾਨੀ ਕਿ ਬਹੁਤ ਵਧੀਆ।
ਹਾਂਜੀ, ਜਿਹੜਾ ਠੀਕ ਹੈ।
ਔਰ ਟਾਇਲ ਕਲੀਨਰ ਵੀ ਉਹਨਾਂ ਤੋਂ ਲੈ ਕੇ ਆਏ ਆ। ਗੱਲ ਆ ਇਹ ਡੀਲਿੰਗ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਬਾਈ ਡੀਲਿੰਗ ਕਿਵੇਂ ਹੈਗੀ ਉਹਨਾਂ ਦੀ? ਠੀਕ ਹੈ ਜੀ।
ਮਤਲਬ ਕਿ ਜੇ ਵਧੀਆ ਮਾਲ ਆ, ਉਧਰ ਉਹਨਾਂ ਦੀਆਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਫੋਨ ਕਰੋ, ਉਹ ਫੋਨ ਸਮਾਨ ਵੀ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਚੱਕ ਕੇ ਲੈ ਜਾਂਗੇ, ਕੋਈ ਗੱਲ ਨਹੀਂ, ਬਚ ਗਿਆ।
ਵੀ ਜੇ ਤੁਹਾਡੇ ਕੋਲ ਬਚ ਗਿਆ ਵੀ ਭੇਜ ਦੋਗੇ,
ਹਾਂ, ਜੇ ਘਟਦਾ ਤਾਂ ਦੋ ਚਾਰ ਡੱਬੇ ਭੇਜ ਵੀ ਦਿੰਦੇ ਆ, ਉਧਰ ਗੱਡੀ ਆਉਂਦੀ ਜਾਂਦੀ ਆ, ਉਹ ਮਤਲਬ ਲਿਖਾ ਲੈਂਦੇ ਆਰਡਰ, ਉਹ ਭੇਜ ਵੀ ਦਿੰਦੇ ਆ।
ਉਹ ਚੀਜ਼ ਵੱਡੀ ਹੁੰਦੀ ਹੈ ਬਾਈ। ਹਾਂ, ਸਹੀ ਹੈ।
ਯਾਨੀ ਕਿ ਬਹੁਤ ਵਧੀਆ ਹੈਂਡਲ ਕਰਦੇ ਆ। ਐਵੇਂ ਆਪਾਂ ਕਹੀਏ ਵੀ ਕਿਸੇ ਗੱਲ ਦੀ ਕਮੀ ਆ, ਸਾਨੂੰ ਤਾਂ ਨਹੀਂ ਲੱਗੀ ਵੀਰੇ।
ਠੀਕ ਹੈ ਜੀ।
ਬਹੁਤ ਖੁਸ਼ਦਿਲ ਬੰਦੇ ਆ, ਜਾਂਦਿਆਂ ਦਾ ਬਹੁਤ ਮਾਣ ਕਰਦੇ ਆ।
ਵੀ ਕਹਿਣ ਦਾ ਮਤਲਬ ਬਾਈ ਆਪਾਂ ਨੂੰ ਆਪਾਂ ਨੂੰ ਇਹ ਚੀਜ਼ ਸਭ ਤੋਂ ਮੈਟਰ ਵੱਡੀ ਕਰਦੀ ਹੁੰਦੀ ਹੈ, ਮੇਨ ਗੱਲ ਇਹ ਹੁੰਦੀ ਹੈ ਵੀ ਜਦੋਂ ਆਪਾਂ ਘਰ ਦੇ ਆਪਣੇ ਤੇ ਕੁਝ ਵੀ ਲਾਉਣਾ ਹੈ, ਪੱਥਰ ਲਾਉਣਾ, ਕੁਝ ਵੀ ਲਾਉਣਾ, ਆਪਾਂ ਨੂੰ ਅਸਲ ਨਾ ਕੁਆਲਿਟੀ ਤੇ ਰੇਟ, ਰੇਟ ਕੰਨੀ ਹਰੇਕ ਬੰਦਾ ਜਾਂਦਾ ਵੀ ਰੇਟ ਵੀ ਜਾਇਜ਼ ਮਿਲੇ ਤੇ ਕੁਆਲਿਟੀ ਵਧੀਆ ਮਿਲੇ।
ਜੀ ਜੀ ਜੀ। ਰੇਟ ਹਾਂ ਹਾਂ ਬਹੁਤ ਜੈਨੂਅਨ ਰੇਟ ਜੀ, ਬਹੁਤ ਜੈਨੂਅਨ ਰੇਟ, ਬਹੁਤ ਜ਼ਿਆਦਾ ਜੈਨੂਅਨ। ਔਰ ਤੁਸੀਂ ਦਿਖਾ ਸਕਦੇ ਆ ਟਾਇਲਾਂ ਪੂਰਾ, ਮਤਲਬ ਵੀ ਆਹ ਦੇਖੋ ਟਾਇਲ ਅੱਧੀ ਇੰਚੀ ਹੈ ਤਕਰੀਬਨ ਤਕਰੀਬਨ।
ਹਾਂਜੀ ਬਾਈ, ਹਾਂਜੀ
ਆਮ ਟਾਇਲ ਹੁੰਦੀ ਹੈ ਜਿਹੜੀ ਦੋ ਸੀ ਦੋ ਸੌ ਸਵਾ ਦੋ ਸੌ ਦੀ ਹੁੰਦੀ ਆ, ਮਤਲਬ ਟਰੈਕਟਰ ਭਰਿਆ ਵਾ ਟਰਾਲਾ ਉੱਤੇ ਚੜਾ ਦਿਓ, ਮਤਲਬ ਬਹੁਤ ਵਧੀਆ।
ਹਾਂਜੀ,
ਮੈਂ ਮਿਸਤਰੀ ਨੇ ਵੀ ਇਸ ਗੱਲ ਨੂੰ ਸਲਾਹੀ, ਮਤਲਬ ਇਦਾਂ ਨਹੀਂ ਕੋਈ ਡੱਬਾ ਟੁੱਟ ਗਿਆ, ਮੁੱਕੀ ਮਾਰੋ ਟੁੱਟ ਗਿਆ, ਹੱਥ ਮਾਰੋ ਐ ਟੁੱਟਦੀ ਨਹੀਂ। ਮਤਲਬ ਕਿ ਟਾਇਲ ਹੈਗੀ ਆ, ਆਮ ਟਾਇਲਾਂ ਵਰਗੀ ਟਾਇਲ ਨਹੀਂ। ਲੋਕਲ ਟਾਇਲ ਲਈਏ ਉਹ ਤਾਂ ਕੱਚ ਵਰਗੀ ਹੁੰਦੀ ਆ, ਮੁੜ ਕੇ ਅੱਖ 'ਚ ਪੈ ਜਾਂਦੀ।
ਠੀਕ ਹੈ ਬਾਈ। ਦੋਸਤੋ, ਨਾ ਸ਼ੋਰੇ ਦੀ ਦਿੱਕਤ ਹੈ, ਨਾ ਹੁਣ ਅੰਦਰੋਂ ਸਲਾਬ ਦੀ ਦਿੱਕਤ ਹੈ।
ਹਾਂਜੀ ਹਾਂਜੀ ਬਿਲਕੁਲ,
ਉਹ ਬਾਈ ਨੇ ਜਮਾਂ ਲਾਈਫ ਟਾਈਮ ਵਾਸਤੇ ਨਿਬੇੜਤੀ। ਵੈਸੇ ਬਹੁਤ ਪੁਰਾਣਾ ਘਰ ਹੈ, ਚਾਲੀ ਬਿਆਲੀ ਸਾਲ ਘਰ ਬਣੇ ਨੂੰ ਹੋ ਗਏ, ਤੇ ਬਾਈ ਨੇ ਬਹੁਤ ਤਰੀਕੇ ਨਾਲ ਸਾਂਭਿਆ ਹੋਇਆ।
ਹਾਂਜੀ ਬਿਲਕੁਲ।
ਪੂਰੀ ਵੀਡੀਓ 'ਚ ਤੁਸੀਂ ਦੇਖੋਗੇ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਹੈ ਪੂਰੀ ਵੀਡੀਓ 'ਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।